ਟਹਿਣਾ ਜੀ, ਪੰਜਾਬ ਦੇ ਵਿੱਚ ਮਠਿਆਈਆਂ 'ਚ ਮਿਲਾਵਟ ਬਾਰੇ ਕੋਈ ਨਵੀਂ ਖਬਰ ਨਹੀਂ, ਪਰ ਹੁਣ ਮਠਿਆਈਆਂ ਪੰਜਾਬ ਤੋਂ ਇੱਥੇ ਕੈਨੇਡਾ 'ਚ ਵੀ ਆਉਣ ਲੱਗ ਪਈਆਂ ਨੇ। ਲੱਡੂਆਂ ਦੇ ਵਿੱਚ ਡੰਗਰਾਂ ਦੀ ਚਰਬੀ ਪਾਉਂਦੇ ਨੇ।
ਥਿੰਦ ਸਾਹਿਬ, ਇਹ ਨਾ ਧਾਰਮਿਕ ਮੁੱਦਾ ਬਣ ਗਿਆ। ਵੈਸੇ ਤਾਂ ਆਪਾਂ ਜਾਣਦੇ ਵੀ ਦੇਸੀ ਘਿਓ ਵੀ ਦੇਸੀ ਨਹੀਂ ਬਹੁਤੀਆਂ ਥਾਵਾਂ ਤੇ, ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ, ਕਈ ਥਾਵਾਂ ਤੇ ਚੰਗਾ ਵੀ ਹੋ ਸਕਦਾ। ਦੇਸੀ ਘਿਓ ਦੇ ਵਿੱਚ ਵੀ ਮਿਲਾਵਟ ਆ, ਦੁੱਧ ਦੇ ਵਿੱਚ ਮਿਲਾਵਟ ਆ, ਪਨੀਰ ਵੀ ਨਕਲੀ ਆ। ਹੁਣ ਤਾਂ ਚਲੋ ਬੰਦਾ ਵੀ ਨਕਲੀ ਆ, ਬੰਦੇ ਦੇ ਖਿਆਲ ਵੀ ਕਈ ਵਾਰੀ ਨਕਲੀ ਸਾਹਮਣੇ ਆਉਂਦੇ, ਹੁੰਦਾ ਕੁਝ ਹੋਰ ਆ, ਵਿੱਚੋਂ ਨਿਕਲਦਾ ਕੁਝ ਹੋਰ ਆ। ਪਰ ਗੱਲ ਇਹ ਜੀ ਕਿ ਇੱਥੇ ਜਦੋਂ ਧਾਰਮਿਕਤਾ ਦੀ ਗੱਲ ਆ ਗਈ ਆ ਆਂਧਰਾ ਪ੍ਰਦੇਸ਼ ਦੇ ਵਿੱਚ, ਤਾਂ ਇਸ ਮੁੱਦੇ ਨੂੰ ਕਾਫੀ ਵੱਡਾ ਹੋਣ ਦਾ ਮੌਕਾ ਮਿਲ ਗਿਆ, ਕਾਫੀ ਵੱਡਾ ਬਣ ਗਿਆ। ਆਂਧਰਾ ਪ੍ਰਦੇਸ਼ ਦੇ ਹੋਣ ਵਾਲੇ ਮੁੱਖ ਮੰਤਰੀ ਹੈਗੇ ਜੀ ਚੰਦਰਬਾਬੂ ਨਾਇਡੂ। ਉਹਨਾਂ ਨੇ ਇਹ ਗੱਲ ਕੱਲ੍ਹ ਕਹੀ ਸੀ, ਕਹਿੰਦੇ ਵੀ ਜਿਹੜੇ ਇੱਥੇ ਤ੍ਰਿਪਤੀ ਮੰਦਿਰ ਆ, ਜਿਹਦੇ ਵਿੱਚ ਲੋਕਾਂ ਦੀ ਬੜੀ ਆਸਥਾ, ਬਹੁਤ ਸ਼ਰਧਾ ਹੈਗੀ ਆ, ਲੋਕ ਬੜੇ ਉੱਥੇ ਜਾ ਕੇ ਮੱਥਾ ਟੇਕਣ ਜਾਂਦੇ ਆ। ਚਲੋ ਅਸੀਂ ਸਭ ਦੀ ਸ਼ਰਧਾ ਨੂੰ ਜਿਹੜਾ ਉਹ ਸਤਿਕਾਰ ਕਰਦੇ ਆ। ਉਹ ਕਹਿੰਦੇ ਵੀ ਜਿਹੜੀ ਹੁਣ ਸਾਡੀ ਸਰਕਾਰ ਆ, ਅਸੀਂ ਤਾਂ ਇੱਥੇ ਮੰਦਿਰ ਦੇ ਲੱਡੂਆਂ ਦਾ ਪ੍ਰਸ਼ਾਦ ਆ ਜਿਹੜਾ, ਉਹਦੇ ਵਿੱਚ ਦੇਸੀ ਘਿਓ ਪਾਉਂਦੇ ਆ। ਜਦੋਂ ਜਗਨਮੋਹਨ ਰੈਡੀ ਦੀ ਸਰਕਾਰ ਸੀਗੀ ਪਿਛਲੀ, ਤੇ ਉਹਨਾਂ ਦੇ ਵੱਲੋਂ ਤਾਂ ਕੰਮ ਹੀ ਹੋਰ ਸ਼ੁਰੂ ਕਰ ਦਿੱਤਾ ਗਿਆ ਸੀ। ਉਹ ਲੱਡੂਆਂ ਦੇ ਪ੍ਰਸ਼ਾਦ ਦੇ ਵਿੱਚ ਪਸ਼ੂਆਂ ਦੀ ਚਰਬੀ ਤੇ ਜਿਹੜਾ ਮੱਛੀ ਦਾ ਤੇਲ, ਆਇਲ, ਇਹ ਮਿਲਾਉਂਦੇ ਹੁੰਦੇ ਸੀਗੇ। ਉਹ ਕਹਿੰਦੇ ਜੀ ਅਸੀਂ ਇੱਕ ਲੈਬੋਰਟਰੀ ਤੋਂ ਇਹ ਸਾਰਾ ਕੁਝ ਪਤਾ ਲਵਾਇਆ, ਲੈਬੋਰਟਰੀ ਦੇ ਵਿੱਚ ਇਹ ਗੱਲਾਂ ਸਾਹਮਣੇ ਆਈਆਂ। ਹੁਣ ਦੇਖੋ ਜਿਹੜੇ ਹੈਗੇ ਜਗਨਮੋਹਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਈ ਕੋਰਟ ਦੀ ਇੱਕ ਕਮੇਟੀ ਬਣਨੀ ਚਾਹੀਦੀ ਆ, ਉਹਦੇ ਵੱਲੋਂ ਪੜਤਾਲ ਕੀਤੀ ਜਾਵੇ ਇਸ ਮਸਲੇ ਦੀ। ਮਤਲਬ ਇਹ ਜੀ ਵੀ ਇਸ ਮੁੱਦੇ ਦੀ ਸੱਚਾਈ ਕੀ ਹੈ ਇਹ ਤਾਂ ਰੱਬ ਜਾਣਦਾ, ਜਾਂ ਆਉਂਦੇ ਸਮੇਂ ਦੇ ਵਿੱਚ ਕਿਹੜਾ ਮੋੜ ਕੱਟੂਗਾ। ਪਰ ਕਿਉਂਕਿ ਮਾਮਲਾ ਇਹ ਕਾਫੀ ਸੰਜੀਦਾ ਤੇ ਸੂਖਮ ਹੋਣ ਦੇ ਕਰਕੇ, ਬੜਾ ਨਾਜ਼ੁਕ ਹੋਣ ਦੇ ਕਰਕੇ ਕਈ ਤਰ੍ਹਾਂ ਦੇ ਮੋੜ ਕੱਟ ਸਕਦਾ ਹੈ।
ਅੱਛਾ, ਬਿੱਟੂ ਦਾ ਸਿਰ ਕਲਮ ਦੀ ਗੱਲ ਕਿਹਨੇ ਕੀਤੀ ਹੈ?
ਥਿੰਦ ਸਾਹਿਬ, ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ ਵੀ ਸਾਡੇ ਦੇਸ਼ ਦੇ ਨੇਤਾਵਾਂ ਦੇ ਅੰਦਰ ਅੱਗ ਕਿੰਨੀ ਆ, ਮੂੰਹ ਦੇ ਵਿੱਚੋਂ ਉਬਾਲ ਕੈਸੇ ਕੈਸੇ ਕੱਢਦੇ ਆ, ਕੋਈ ਤੋਲ ਕੇ ਬੋਲਦਾ ਹੀ ਨਹੀਂ। ਥਿੰਦ ਸਾਹਿਬ, ਜਿਹਦਾ ਜੋ ਜੀ ਕਰਦਾ ਪਟਰ ਪਟਰ ਕਰਕੇ ਉਹ ਗਏ ਉਹ ਗਏ ਉਹ ਗਏ ਇਦਾਂ ਕਹਿ ਦਿੰਦੇ ਆ। ਕੋਈ ਰਵਨੀਤ ਬਿੱਟੂ ਨੂੰ ਗਲਤ ਗੱਲ ਕਵੇ ਉਹ ਵੀ ਗਲਤ ਆ, ਰਵਨੀਤ ਬਿੱਟੂ ਕਿਸੇ ਨੂੰ ਕਵੇ ਉਹ ਵੀ ਗੱਲ ਗਲਤ ਆ। ਕੋਈ ਸੁਖਬੀਰ ਬਾਦਲ ਦੇ ਬਾਰੇ ਗੰਦੀ ਸ਼ਬਦਾਵਲੀ ਦੀ ਵਰਤੋਂ ਕਰੇ ਉਹ ਵੀ ਗਲਤ ਆ, ਕੋਈ ਰਾਜਾ ਵੜਿੰਗ ਬਾਰੇ ਕਰੇ ਉਹ ਵੀ ਗਲਤ ਆ, ਕੋਈ ਭਗਵੰਤ ਮਾਨ ਦੇ ਬਾਰੇ ਕਰੇ ਉਹ ਵੀ ਗਲਤ ਆ। ਕਿਉਂਕਿ ਤਹਿਜ਼ੀਬ ਹੋਣੀ ਚਾਹੀਦੀ ਆ, ਮਰਿਆਦਾ ਹੋਣੀ ਚਾਹੀਦੀ ਨੇਤਾਵਾਂ ਨੂੰ ਵੀ ਤੇ ਵੋਟਰ ਨੂੰ ਵੀ, ਸਭ ਨੂੰ ਇਹ ਜ਼ਰੂਰੀ ਹੈਗਾ। ਪਰ ਤੁਸੀਂ ਦੇਖੋ ਵੀ ਰਾਹੁਲ ਗਾਂਧੀ ਦੇ ਉੱਤੇ ਪਹਿਲਾਂ ਤਾਂ ਰਵਨੀਤ ਬਿੱਟੂ ਨੇ ਗੱਲ ਕਹੀ ਜੀ ਕਿ ਇਹ ਇੱਕ ਨੰਬਰ ਦਾ ਅੱਤਵਾਦੀ ਆ ਭਾਰਤ ਦਾ। ਫਿਰ ਉਸ ਤੋਂ ਬਾਅਦ ਸੰਜੇ ਗਾਇਕਵਾੜ ਮਹਾਰਾਸ਼ਟਰ ਦਾ ਸ਼ਿਵ ਸੈਨਾ ਦਾ ਜਿਹੜੀ ਏਕਨਾਥ ਸ਼ਿੰਦੇ ਵਾਲੀ ਆ ਤੇ ਸ਼ਿਵ ਸੈਨਾ ਉਹਦਾ ਹੈਗਾ ਜੀ ਵਿਧਾਇਕ, ਉਹਨੇ ਕਹਿਤਾ ਜੀ ਰਾਹੁਲ ਗਾਂਧੀ ਦੀ ਜੀਭ ਵੱਢ ਕੇ ਲਿਆਓ, ਗਿਆਰਾਂ ਲੱਖ ਰੁਪਈਆ ਦੇਵਾਂਗੇ। ਫਿਰ ਇੱਕ ਹੋਰ ਵਿਧਾਇਕ ਨੇ ਗੱਲ ਕਹਿਤੀ, ਉਹ ਕਹਿੰਦਾ ਜੀ ਜੀਭ ਵੱਢਣੀ ਛੱਡੋ, ਜੀਭ ਸਾੜਨ ਵਾਲੇ ਦੀ ਗੱਲ ਕਰੋ, ਜੀਭ ਸਾੜਨੀ ਚਾਹੀਦੀ ਇਹਦੀ। ਫਿਰ ਇੱਕ ਸਾਬਕਾ ਬੀਜੇਪੀ ਦਾ ਵਿਧਾਇਕ ਆ ਮਰਵਾ ਮਰਵਾ ਉਹਦਾ ਨਾਂ ਹੈਗਾ, ਉਹ ਕਹਿੰਦਾ ਜੀ ਕਿ ਦੇਖੋ ਰਾਹੁਲ ਗਾਂਧੀ ਬਾਜ਼ ਆ ਜਾ, ਤੇਰਾ ਹਾਲ ਵੀ ਤੇਰੀ ਦਾਦੀ ਵਾਲਾ ਹੋਊਗਾ। ਆਹ ਤਾਂ ਇੱਥੋਂ ਦੇ ਦੇਸ਼ ਦੇ ਨੇਤਾਵਾਂ ਦੀ ਜ਼ਿਹਨੀਅਤ ਆ, ਇਹਨਾਂ ਦੀ ਸੋਚ ਆ ਵੀ ਇਹਨਾਂ ਦੇ ਅੰਦਰ ਜ਼ਹਿਰ ਕਿੰਨੀ ਆ। ਹੁਣ ਦੇਖੋ ਇੱਕ ਕਾਂਗਰਸ ਦਾ ਵਿਧਾਇਕ ਆ, ਉਹ ਹੈਗਾ ਜੀ ਤੇਲੰਗਾਨਾ ਦਾ, ਇਹਦਾ ਨਾਂ ਹੈਗਾ ਵੇਦਮਾ ਬੋਜੂ। ਇਹਨੇ ਇਹ ਗੱਲ ਕਹੀ ਆ, ਕਹਿੰਦਾ ਜਿਹੜਾ ਰਵਨੀਤ ਬਿੱਟੂ ਦਾ ਸਿਰ ਕਲਮ ਕਰਕੇ ਆਊਗਾ ਉਹਨੂੰ ਮੈਂ ਆਪਣੀ ਜੱਦੀ ਜਾਇਦਾਦ ਦੇ ਵਿੱਚੋਂ ਇੱਕ ਏਕੜ ਤੋਂ ਵੱਧ ਤੋਹਫੇ ਦੇ ਰੂਪ ਦੇ ਵਿੱਚ ਦੇਵਾਂਗਾ। ਹੁਣ ਦੇਖੋ ਇਹਨਾਂ ਨੇਤਾਵਾਂ ਦੇ ਪਿੱਛੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਜੀ।
ਅੱਛਾ, ਬਾਕੀ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਨੌਕਰੀਆਂ ਦਿੱਤੀਆਂ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਸੀ?
ਦੇਖੋ ਜੀ, ਗੱਲ ਇਹ ਕਿ ਜਿਹੜੇ ਨਾ ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਆ, ਉਹ ਹੈਗੇ ਜੀ ਗੁਰਮੀਤ ਸਿੰਘ ਖੁੱਡੀਆਂ ਹੋਰੀ।
ਹੂੰ
ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਵੱਲੋਂ ਅੱਜ ਤੀਹ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਸਰਕਾਰੀ ਨੌਕਰੀਆਂ ਦੇ ਕਾਗਜ਼ ਦਿੱਤੇ ਗਏ, ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹੜੇ ਕਿ ਕਿਸਾਨ ਜਦੋਂ ਇੱਕ ਸਾਲ ਤੋਂ ਵੱਧ ਸਮਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਅੰਦੋਲਨ ਚੱਲਿਆ, ਉਹਦੇ ਵਿੱਚ ਆਪਾਂ ਜਾਣਦੇ ਵੀ ਸੈਂਕੜੇ ਕਿਸਾਨਾਂ ਦੀ ਜਾਨ ਚਲੀ ਗਈ ਸੀ। ਉਹਨਾਂ ਦੇ ਵਿੱਚੋਂ ਲਗਾਤਾਰ ਮੰਗ ਉੱਠਦੀ ਸੀ ਵੀ ਭਾਈ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਤੇ ਤੀਹ ਪਰਿਵਾਰਾਂ ਨੂੰ ਅੱਜ ਉਹਨਾਂ ਦੇ ਵਾਰਸਾਂ ਨੂੰ ਨੌਕਰੀਆਂ ਦਿੱਤੀਆਂ। ਕਿਸੇ ਨੂੰ ਖੇਤੀ ਮਹਿਕਮੇ ਦੇ ਵਿੱਚ ਮਿਲੀ ਹੈ, ਕਿਸੇ ਨੂੰ ਪਸ਼ੂ ਪਾਲਣ ਮਹਿਕਮੇ 'ਚ ਮਿਲੀ ਹੈ, ਕਿਸੇ ਨੂੰ ਕਿਸੇ ਹੋਰ ਮਹਿਕਮੇ 'ਚ ਮਿਲੀ ਹੈ। ਜਿੰਨੀ ਕੁ ਕੁਆਲੀਫਿਕੇਸ਼ਨ ਆ ਬੰਦੇ ਦੀ ਜਾਂ ਮੁੰਡੇ ਦੀ ਜਾਂ ਕੁੜੀ ਦੀ, ਤੇ ਜੋ ਜੋ ਉਹਦੀ ਯੋਗਤਾ ਹੈਗੀ, ਉਹਦੇ ਆਧਾਰ ਦੇ ਉੱਤੇ ਅੱਜ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਵੱਲੋਂ ਇਹ ਨੌਕਰੀਆਂ ਦਿੱਤੀਆਂ ਗਈਆਂ ਜੀ।
ਸਰਕਾਰੀ ਨੌਕਰੀਆਂ ਨੇ ਤੇ ਖੁੱਡੀਆਂ ਸਾਹਿਬ ਦੇ ਮਹਿਕਮਿਆਂ 'ਚ ਹੀ ਨੇ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਕੇਜਰੀਵਾਲ ਦੇ ਬਾਰੇ ਕੀ ਖਬਰਾਂ ਨੇ? ਕਹਿੰਦੇ ਜਗਾਧਰੀ ਆਏ ਸੀ ਉਹ।
ਹਾਂ ਬਿਲਕੁਲ ਜੀ, ਹੁਣ ਵਿਧਾਨ ਸਭਾ ਦੀ ਚੋਣ ਸਿਰ ਦੇ ਉੱਤੇ ਆ ਤੇ ਹਰਿਆਣੇ ਦੇ ਵਿੱਚ ਹੁਣ ਤਾਂ ਬਿਲਕੁਲ ਭਲਵਾਨੀ ਗੇੜੇ ਲਗਾਤਾਰ ਨਿਕਲਨੇ ਤੇ ਨਿਕਲ ਵੀ ਰਹੇ ਆ। ਤੇ ਜਾਣਕਾਰੀ ਇਹ ਮਿਲੀ ਜੀ ਤਾਜ਼ਾ ਕਿ ਅੱਜ ਜਗਾਧਰੀ ਦੇ ਵਿੱਚ ਪਹੁੰਚੇ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਇੱਥੇ ਰੋਡ ਸ਼ੋਅ ਕੀਤਾ। ਉਹ ਕਹਿੰਦੇ ਦੇਖੋ ਜੀ, ਗੱਲ ਦੋ ਹਰਫੀ ਆ ਕਿ ਮੈਂ ਇਮਾਨਦਾਰ ਸਾਂ ਹਾਂ ਤੇ ਰਹੂੰਗਾ। ਉਹ ਕਹਿੰਦੇ ਵੀ ਦੇਖੋ, ਇਹੀ ਗੱਲ ਕਹਿੰਦੇ ਹੁੰਦੇ ਨਾ, ਕੁਰਸੀ ਛੱਡੋ ਕੁਰਸੀ ਛੱਡੋ, ਆਹ ਛੱਡਤੀ। ਇਹ ਕਹਿੰਦੇ ਹੁੰਦੇ ਅਸਤੀਫਾ ਦੇ ਦਿਓ ਅਸਤੀਫਾ ਦੇ ਦਿਓ, ਆਹ ਦੇਤਾ। ਹੁਣ ਦੱਸੋ ਹੁਣ ਕੀ ਆ? ਉਹ ਕਹਿੰਦੇ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਤੇ ਲੋਕ ਜੇਕਰ ਮੈਨੂੰ ਇਮਾਨਦਾਰ ਸਮਝਦੇ ਹੋਏ ਤਾਂ ਵੋਟਾਂ ਪਾਉਣਗੇ, ਨਹੀਂ ਸਮਝਦੇ ਹੋਏ ਤਾਂ ਰਹਿਣ ਦੇਣਗੇ। ਉਹਨਾਂ ਨੇ ਦੋ ਟੁੱਕੇ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਇੱਥੇ ਆਦਰਸ਼ਪਾਲ, ਜੇ ਮੈਂ ਗਲਤ ਨਾ ਹੋਵਾਂ ਤਾਂ ਉਮੀਦਵਾਰ ਅੱਜ ਆਦਰਸ਼ਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਲਈ ਗਏ ਸੀਗੇ। ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ ਜੀ।
ਗੁਰਦਾਸ ਮਾਨ ਸਾਹਿਬ ਖਬਰਾਂ 'ਚ ਨੇ।
ਹਾਂ ਬਿਲਕੁਲ ਥਿੰਦ ਸਾਹਿਬ, ਆਪਾਂ ਜਾਣਦੇ ਜੀ ਕਿ ਗੁਰਦਾਸ ਮਾਨ ਪੰਜਾਬ ਦੇ ਵੱਡੇ ਗਾਇਕ ਆ, ਇਹਦੇ 'ਚ ਕੋਈ ਦੋ ਰਾਇ ਨਹੀਂ, ਬੜੇ ਚੰਗੇ ਗੀਤ ਗਾਏ ਆ, ਕੋਈ ਦੋ ਰਾਇ ਹੈ ਹੀ ਨਹੀਂ, ਸਾਰੇ ਹੀ ਪ੍ਰਭਾਵ ਕਬੂਲਦੇ ਆ। ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਕੁਝ ਕੁ ਵਿਵਾਦ ਪੈਦਾ ਹੋਏ ਆ। ਉਹਨਾਂ ਵਿਵਾਦਾਂ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਤੇ ਅੱਜ ਉਹਨਾਂ ਦੀ ਇੱਕ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ ਆ ਗੁਰਦਾਸ ਮਾਨ ਹੋਰਾਂ ਦੀ, ਜਿਹੜੀ ਕਿ ਉਹਨਾਂ ਨੇ ਅਮਰੀਕਾ ਦੇ ਵਿੱਚ ਕਿਸੇ ਟੀਵੀ ਚੈਨਲ ਦੇ ਉੱਤੇ ਗੱਲਬਾਤ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਬੀਤੇ ਦੇ ਵਿੱਚ ਜੋ ਕੁਝ ਹੋਇਆ ਉਹ ਮੇਰੇ ਮਨ ਦੇ ਵਿੱਚ ਕੋਈ ਭਾਵਨਾ ਨਹੀਂ ਸੀ ਕਿ ਭਾਈ ਮੈਂ ਕਿਸੇ ਦਾ ਦਿਲ ਦੁਖਾਵਾਂ, ਪਰ ਜੇ ਦਿਲ ਦੁਖਿਆ ਤੇ ਫਿਰ ਮੈਂ ਉਹਦੇ ਲਈ ਮਾਫੀ ਮੰਗਦਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਦੋਂ ਤੁਸੀਂ ਕਿਤੇ ਸ਼ੋਅ ਪੇਸ਼ ਕਰ ਰਹੇ ਹੋ ਤੇ ਤੁਹਾਡੀ ਮਾਤਾ ਨੂੰ ਕੋਈ ਗੱਦਾਰ ਕਵੇ ਤਾਂ ਤੁਹਾਨੂੰ ਗੁੱਸਾ ਆਉਣਾ ਸੁਭਾਵਿਕ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਕਹਿਣ ਦਾ ਮਤਲਬ ਕਈ ਵਾਰੀ ਉਹ ਨਹੀਂ ਸੀ ਜਿਹੜਾ ਕਿ ਮਤਲਬ ਕੱਢ ਲਿਆ ਗਿਆ। ਸੋ ਉਹਨਾਂ ਨੇ ਕਿਹਾ ਜੀ ਕਿ ਮੈਂ ਸਾਰੀ ਉਮਰ ਪੰਜਾਬੀ ਬੋਲੀ ਦੇ ਲੇਖੇ ਲਾਈ ਆ, ਮੈਂ ਮਾਂ ਬੋਲੀ ਨੂੰ, ਮਾਂ ਬੋਲੀ ਸਾਨੂੰ ਸਾਰਿਆਂ ਨੂੰ ਸਮਰਪਣ ਸਮਰਪਿਤ ਹੈਗੀ ਆ। ਸੋ ਮਾਂ ਬੋਲੀ ਦਾ ਉਹਨਾਂ ਨੇ ਕਿਹਾ ਜੀ ਮੈਂ ਤੇ ਤੁਸੀਂ ਸਾਰੇ ਦਿੱਤਾ ਖਾਂਦੇ ਆ। ਉਹਨਾਂ ਨੇ ਅਸਲ ਦੇ ਵਿੱਚ ਜੋ ਗੱਲਾਂ ਬੀਤੇ ਦੇ ਵਿੱਚ ਹੋਈਆਂ ਉਹਦੇ ਉੱਤੇ ਇੱਕ ਸਫਾਈ ਪੇਸ਼ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਮਾਫੀ ਵੀ ਮੰਗਦਾ, ਅੱਖਾਂ ਦੇ ਵਿੱਚ ਅੱਥਰੂ ਵੀ ਆਏ ਆ। ਹੁਣ ਦੇਖੋ ਥਿੰਦ ਸਾਹਿਬ, ਗੱਲ ਮੇਰਾ ਇਹ ਆਪਣਾ ਓਪੀਨੀਅਨ ਹੈ, ਜ਼ਰੂਰੀ ਨਹੀਂ ਕਿ ਮੇਰੇ ਨਾਲ ਕੋਈ ਸਹਿਮਤ ਹੋਵੇ।
ਗੁਰਦਾਸ ਮਾਨ ਨੇ ਬੱਤੀ ਵਾਲੀ ਗੱਲ ਕਹੀ ਤਾਂ ਆਪਾਂ ਸਾਰਿਆਂ ਨੇ ਵਿਰੋਧ ਕੀਤਾ, ਆਪਾਂ ਵੀ red fm ਦੇ ਉੱਤੇ ਕਈ ਵਾਰ ਖਬਰ ਸਾਂਝੀ ਕੀਤੀ। ਪਰ ਜਦੋਂ ਅੱਜ ਜਦੋਂ ਆ ਉਹਨਾਂ ਨੇ ਮਾਫੀ ਮੰਗੀ ਆ ਜਾਂ ਗੱਲ ਕਹੀ ਆ, ਤਾਂ ਮੈਂ ਬਹੁਤ ਸਾਰੇ ਪੇਜਾਂ ਦੇ ਉੱਤੇ ਜਾ ਕੇ ਦੇਖਿਆ ਜਿਹੜੀਆਂ ਧੀਆਂ ਭੈਣਾਂ ਦੀਆਂ ਅਪਸ਼ਬਦਾਂ ਵਾਲੀਆਂ ਗੱਲਾਂ ਹੋ ਰਹੀਆਂ, ਇਹ ਵੀ ਕਿਹੜੀ ਮਾਂ ਬੋਲੀ ਦੀ ਸੇਵਾ ਫਿਰ? ਹੁਣ ਉਹਨਾਂ ਨੇ ਮਾਫੀ ਮੰਗ ਲਈ ਆ, ਇਹ ਮੇਰਾ ਖਿਆਲ ਆ ਵੀ ਮਾਫੀ ਤੋਂ ਵੱਡਾ ਸੰਕਲਪ ਤਾਂ ਕੋਈ ਹੈ ਨਹੀਂਗਾ। ਪਰ ਗੱਲ ਵੀ ਜੋ ਕੁਝ ਅੱਜ ਕਿਹਾ ਜਾ ਰਿਹਾ ਵੀ ਉਹ ਮਾਂ ਦੇ ਪ੍ਰਤੀ, ਧੀ ਦੇ ਪ੍ਰਤੀ ਕੋਈ ਕਿਸ ਤਰੀਕੇ ਦੀਆਂ ਗੰਦੀਆਂ ਮੰਦੀਆਂ ਗੱਲਾਂ ਕਰ ਰਿਹਾ, ਸਾਨੂੰ ਪੰਜਾਬੀਆਂ ਨੂੰ ਵੀ ਸ਼ਬਦ ਗੁਰੂ ਦੀ ਮਰਿਆਦਾ ਸਮਝਣੀ ਚਾਹੀਦੀ ਹੈ। ਤੇ ਬਾਕੀ ਗੱਲ ਵੀ ਚਲੋ ਉਹ ਗਾਇਕ ਆ, ਉਹਦੇ ਗੀਤ ਆ, ਆਪਾਂ ਸੁਣਦੇ ਆ ਨਹੀਂ ਸੁਣਦੇ ਉਹ ਦੂਜੀ ਗੱਲ ਹੈਗੀ ਆ। ਪਰ ਮੈਨੂੰ ਲੱਗਦਾ ਜੀ ਕਿ ਹੁਣ ਪੰਜਾਬੀਆਂ ਨੂੰ ਇਸ ਮਸਲੇ ਤੇ ਇਕੱਲੇ ਗੁਰਦਾਸ ਮਾਨ ਦੀ ਗੱਲ ਨਹੀਂ, ਕਿਸੇ ਨੇਤਾ ਦੇ ਪ੍ਰਤੀ ਵੀ, ਕਿਸੇ ਪੱਤਰਕਾਰ ਦੇ ਪ੍ਰਤੀ ਵੀ, ਕਿਸੇ ਫਿਲਮੀ ਕਲਾਕਾਰ ਦੇ ਪ੍ਰਤੀ ਵੀ, ਕਿਸੇ ਸਮਾਜ ਸੇਵੀ ਦੇ ਪ੍ਰਤੀ ਵੀ ਸਾਨੂੰ ਸ਼ਬਦਾਂ ਦੀ ਮਰਿਆਦਾ ਦਾ ਜ਼ਰੂਰ ਪਤਾ ਹੋਣਾ ਚਾਹੀਦਾ। ਤੇ ਅੱਜ ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ ਵੀ ਪੰਜਾਹ ਫੀਸਦੀ ਦੇ ਕਰੀਬ ਲੋਕ ਆ ਜਿਹੜੇ ਉਹ ਅਪਸ਼ਬਦਾਂ ਦੀ ਵਰਤੋਂ ਕਰ ਰਹੇ ਆ, ਤੇ ਪੰਜਾਹ ਫੀਸਦੀ ਲੋਕਾਂ ਨੇ ਗੱਲ ਕਹੀ ਆ ਵੀ ਜਦੋਂ ਗੁਰਦਾਸ ਮਾਨ ਨੇ ਯਾਰ ਮਾਫੀ ਮੰਗ ਲਈ ਆ, ਹੁਣ ਇਸ ਤੋਂ ਬਾਅਦ ਉਹ ਕਰ ਵੀ ਕੀ ਦੇਵੇ।
ਮਾਲਵਿੰਦਰ ਮਾਲੀ ਦੀ ਰਿਹਾਈ ਹੋ ਗਈ ਜੀ?
ਨਹੀਂ ਜੀ, ਮਾਲਵਿੰਦਰ ਮਾਲੀ ਹੋਰਾਂ ਦੀ ਰਿਹਾਈ ਦੇ ਵਾਸਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਮਾਲਵਿੰਦਰ ਮਾਲੀ ਦੀ ਰਿਹਾਈ ਦੇ ਵਾਸਤੇ ਅੱਜ ਲਗਾਤਾਰ ਖਬਰਾਂ ਆ ਰਹੀਆਂ ਬਈ ਇਸ ਵੇਲੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ, ਤੇ ਉਹਦੇ ਵੱਲੋਂ ਵੀ ਪਤਾ ਲੱਗਾ ਜੀ ਕਿ ਧਰਨਾ ਲਾਇਆ ਗਿਆ ਡੀਸੀ ਦਫ਼ਤਰ ਤਰਨਤਾਰਨ ਦੇ ਮੂਹਰੇ, ਤੇ ਇਹ ਗੱਲ ਕਹੀ ਗਈ ਹੈ ਵੀ ਭਾਈ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਦੇਖੋ ਮਾਲੀ ਹੋਰੀ ਇੱਕ ਚੰਗੇ ਪੱਤਰਕਾਰ ਵੀ ਹੈ, ਚੰਗੇ ਬੁਲਾਰੇ ਵੀ ਹੈ, ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਵੀ ਹੈ। ਸੋ ਉਹਨਾਂ ਦੀ ਰਿਹਾਈ ਦੇ ਵਾਸਤੇ ਕੋਸ਼ਿਸ਼ਾਂ ਜਾਰੀ ਹੈ, ਪਰ ਇੱਕ ਅਕਤੂਬਰ ਤੱਕ ਦੇ ਲਈ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਹੋਇਆ ਜੀ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ।
ਤੇ ਸੁਖਬੀਰ ਬਾਦਲ ਬਾਰੇ ਫੈਸਲਾ ਅਗਲੇ ਹਫਤੇ ਹੋਏਗਾ? ਜਥੇਦਾਰ ਸਾਹਿਬ ਕਦੋਂ ਐਕਸ਼ਨ ਲੈ ਰਹੇ ਨੇ?
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ, ਲੱਗਦਾ ਇਹ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਮੈਨੂੰ ਲੱਗਦਾ ਵੀ ਸ਼ਾਇਦ ਅਗਲੇ ਹਫ਼ਤੇ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਵੱਲੋਂ ਕੋਈ ਮਹੱਤਵਪੂਰਨ ਫੈਸਲਾ ਕੀਤਾ ਜਾਵੇ ਸ਼ਾਇਦ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਸਪਸ਼ਟੀਕਰਨ ਦਿੱਤਾ, ਬਾਕੀ ਸਾਰੇ ਮੰਤਰੀਆਂ ਨੇ ਵੀ ਸਪਸ਼ਟੀਕਰਨ ਦਿੱਤਾ। ਜਿੰਨੇ ਵੀ ਉਸ ਵੇਲੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਅਕਾਲੀ ਦਲ ਦੇ ਮੰਤਰੀ ਸਨ, ਉਹਨਾਂ ਸਾਰਿਆਂ ਨੇ ਆਪੋ ਆਪਣਾ ਸਪਸ਼ਟੀਕਰਨ ਦਿੱਤਾ। ਤੇ ਉਹ ਸਪਸ਼ਟੀਕਰਨ ਤੋਂ ਬਾਅਦ ਹੁਣ ਲੱਗਦਾ ਵੀ ਜਥੇਦਾਰ ਸਾਹਿਬ ਕੋਈ ਮਹੱਤਵਪੂਰਨ ਫੈਸਲਾ ਕਰਨਗੇ ਇਸ ਬਾਬਤ। ਉਸ ਫੈਸਲੇ ਤੋਂ ਬਾਅਦ ਰਾਜਨੀਤੀ ਦੇ ਵਿੱਚ ਕੋਈ ਮੋੜ ਆਊਗਾ, ਅਕਾਲੀ ਦਲ ਕਿੱਥੇ ਜੇ ਖੜਦਾ, ਕੀ ਡਿਜ਼ਰਵ ਕਰਦਾ, ਇਹ ਹੁਣ ਆਉਂਦੇ ਸਮੇਂ ਦੇ ਵਿੱਚ ਪਤਾ ਲੱਗ ਜਾਊਗਾ।
ਰਾਹੁਲ ਗਾਂਧੀ ਅਮਰੀਕਾ ਆਏ ਸੀ, ਹੁਣ ਅਮਰੀਕਨ ਕਿਸੇ ਮੁੰਡੇ ਦੇ ਪਰਿਵਾਰ ਨੂੰ ਮਿਲਣ ਗਏ ਨੇ ਹਰਿਆਣੇ 'ਚ, ਕੀ ਗੱਲ ਕੀ ਅਸਲੀ?
ਦੇਖੋ ਅਸਲ ਦੇ ਵਿੱਚ ਰਾਹੁਲ ਗਾਂਧੀ ਹੋਰੀ ਜਦੋਂ ਅਮਰੀਕਾ ਆਏ ਜੀ, ਤੇ ਉਦੋਂ ਇਹਨਾਂ ਨੂੰ ਇੱਕ ਨੌਜਵਾਨ ਮਿਲਿਆ ਜਿਹੜਾ ਕਿ ਇੱਥੇ ਟਰੱਕ ਚਲਾਉਂਦਾ, ਟਰਾਲਾ ਚਲਾਉਂਦਾ ਉਹ, ਜਿਵੇਂ ਕਿ ਸਾਡੇ ਬਹੁਤ ਸਾਰੇ ਸਤਿਕਾਰਯੋਗ ਭੈਣਾਂ ਵੀਰ ਹੋਰ ਵੀ ਚਲਾਉਂਦੇ ਆ, ਵੀਰ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਚਲਾਉਂਦੇ ਵੀ ਆ।
ਹੂੰ
ਤੇ ਉੱਥੇ ਇੱਕ ਮੁੰਡੇ ਨੂੰ ਮਿਲੇ ਸੀਗੇ ਉਹ, ਤੇ ਉਸ ਮੁੰਡੇ ਨੇ ਗੱਲ ਦੱਸੀ ਸੀ ਕਿ ਭਾਈ ਮੈਂ ਪਿਛਲੇ ਕੁਝ ਸਮੇਂ ਦੇ ਵਿੱਚ ਮੈਂ ਹਾਦਸਾਗ੍ਰਸਤ ਵੀ ਹੋਇਆ ਸੀਗਾ, ਤੇ ਉਹ ਰਾਹੁਲ ਗਾਂਧੀ ਨੇ ਪ੍ਰੋਮਿਸ ਕੀਤਾ ਸੀ ਵੀ ਜਦੋਂ ਮੈਂ ਇੰਡੀਆ ਚਲਾ ਗਿਆ ਤੇ ਫਿਰ ਮੈਂ ਤੁਹਾਡੇ ਘਰ ਜਾ ਕੇ ਆਊਂਗਾ, ਵੀਡੀਓ ਕਾਲ ਦੇ ਉੱਤੇ ਮੈਂ ਤੇਰੀ ਤੇਰੇ ਮਾਪਿਆਂ ਨਾਲ ਗੱਲ ਕਰਾਊਂਗਾ। ਅਮਿਤ ਕੁਮਾਰ ਮੁੰਡੇ ਦਾ ਨਾਂ ਹੈਗਾ, ਹਰਿਆਣੇ ਦਾ ਰਹਿਣ ਵਾਲਾ। ਅੱਜ ਸਵੇਰ ਦੇ ਵੇਲੇ ਸਾਢੇ ਪੰਜ ਪੌਣੇ ਛੇ ਦਾ ਵੇਲਾ ਸੀਗਾ ਤੇ ਰਾਹੁਲ ਗਾਂਧੀ ਇਸ ਪਰਿਵਾਰ ਦੇ ਕੋਲੇ ਪਹੁੰਚ ਗਏ ਤੇ ਪਹੁੰਚ ਕੇ ਤੇ ਮੁੰਡੇ ਦੇ ਨਾਲ ਕੀਤਾ ਵਾਅਦਾ ਨਿਭਾਇਆ ਤੇ ਪਤਾ ਲੱਗਾ ਜੀ ਕਿ ਜਿਹੜਾ ਅਮਿਤ ਕੁਮਾਰ ਨਾਂ ਦਾ ਮੁੰਡਾ, ਇਹਦੇ ਨਾਲ ਵੀਡੀਓ ਕਾਲ ਦੇ ਉੱਤੇ ਉਹਦੇ ਮਾਪਿਆਂ ਦੀ ਗੱਲ ਕਰਵਾਈ ਹੈ। ਨਾ ਤਾਂ ਸਥਾਨਕ ਕਾਂਗਰਸੀ ਨੇਤਾਵਾਂ ਨੂੰ ਇਹਦੇ ਬਾਰੇ ਪਤਾ ਸੀ, ਨਾ ਪੁਲਿਸ ਨੂੰ ਪਤਾ ਸੀ ਵੀ ਚੁੱਪ ਚਪੀਤੇ ਰਾਹੁਲ ਗਾਂਧੀ ਇੱਥੇ ਆਏ।
ਹੂੰ ਹੂੰ ਤੇ ਕਬੱਡੀ ਖਿਡਾਰੀ ਦੀ ਖੁਦਕੁਸ਼ੀ ਬੜੀ ਦੁੱਖ ਵਾਲੀ ਖਬਰ ਸੀ, ਹੋਇਆ ਕੀ ਅਸਲੀ?
ਅ, ਅਸਲ ਦੇ ਵਿੱਚ ਜੀ ਇਹ ਖਬਰ ਆ ਜਿਹੜੀ ਜਲੰਧਰ ਦੇ ਨਾਲ ਹੀ ਸੰਬੰਧਿਤ ਹੈ। ਇੱਥੇ ਅ, ਜਿਹੜਾ ਸ਼ਾਹਕੋਟ ਕਸਬੇ ਦੇ ਕੋਲੇ ਇੱਕ ਪਿੰਡ ਆ ਤੇ ਉੱਥੋਂ ਦਾ ਮੁੰਡਾ ਉਨੱਤੀ ਸਾਲ ਦਾ ਗੁਰਵਿੰਦਰ ਸਿੰਘ, ਪੁੱਤਰ ਕੇਵਲ ਕ੍ਰਿਸ਼ਨ, ਉਹਨੇ ਪੁਲਿਸ ਦੇ ਕੋਲੋਂ ਤੰਗ ਆ ਕੇ, ਕਿਉਂਕਿ ਉਹਦੇ ਦੋਸਤ ਦੇ ਨਾਲ, ਦੋਸਤ ਦੀ ਪਤਨੀ ਨਾਲ ਕੋਈ ਝਗੜਾ ਕਿਸੇ ਗੱਲੋਂ ਹੋਇਆ ਹੋਊਗਾ, ਤੇ ਪੁਲਿਸ ਉਹਨੂੰ ਲੈ ਗਈ ਤੇ ਥਾਣੇ ਦੇ ਵਿੱਚ ਉਹਨੂੰ ਬੇਇੱਜ਼ਤ ਕੀਤਾ ਗਿਆ ਤੇ ਉਹਨੇ ਪਤਾ ਲੱਗਾ ਜੀ ਕਿ ਘਰ ਦੇ ਵਿੱਚ ਆ ਕੇ ਤੇ ਖੁਦਕੁਸ਼ੀ ਕਰ ਲਈ ਹੈ ਫਾਹਾ ਲੈ ਕੇ। ਤੇ ਉਸ ਮੁੰਡੇ ਨੇ ਮਰਨ ਤੋਂ ਪਹਿਲਾਂ ਤੇ ਵੀਡੀਓ ਬਣਾਈ ਹੈ ਤੇ ਉਹਦੇ ਵਿੱਚ ਦੱਸਿਆ ਵੀ ਭਾਈ ਮੈਨੂੰ ਥਾਣੇ ਦੇ ਵਿੱਚ ਕਿਵੇਂ ਕਿਵੇਂ ਬੇਇੱਜ਼ਤ ਕੀਤਾ ਗਿਆ। ਸੋ ਪੁਲਿਸ ਨੇ ਕਈ ਲੋਕਾਂ ਦੇ ਉੱਤੇ ਪਰਚਾ ਦਰਜ ਹੁਣ ਕੀਤਾ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਮੌਸਮ ਕਾਫੀ ਬਦਲ ਗਿਆ ਜੀ, ਪੰਜਾਬ ਦੇ ਵਿੱਚ ਖਾਸਾ ਮੌਸਮ ਬਦਲ ਗਿਆ। ਰਾਤ ਦੇ ਵੇਲੇ ਦਾ ਤਾਂ ਕਾਫੀ ਬਦਲ ਜਾਂਦਾ ਤੇ ਬਦਲੇ ਹੋਏ ਮੌਸਮ ਦੇ ਵਿੱਚ ਥਿੰਦ ਸਾਹਿਬ ਬੜੇ ਲੋਕ ਢਿੱਲੇ ਮੱਠੇ ਆ। ਬੁਖਾਰ, ਇਨਫੈਕਸ਼ਨ, ਵਾਇਰਲ ਤੇ ਖੰਘ, ਗਲਾ ਖਰਾਬ, ਜ਼ੁਕਾਮ, ਇਹ ਸਾਰਾ ਕੁਝ ਬੜਿਆਂ ਨੂੰ ਹੋਇਆ ਪਿਆ। ਸੋ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਬਹੁਤੀ ਮੀਂਹ ਕਣੀ ਦੀ ਸੰਭਾਵਨਾ ਹੈ ਨਹੀਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ।
Red F M.